ਸਭ ਤੋਂ ਪਹਿਲਾਂ ਤਾਂ ਸਾਰੇ ਪ੍ਰੈਸ ਵਾਲੇ ਮੇਰੇ ਭਰਾਵਾਂ ਦਾ, ਸਾਰੇ ਨਿਊਜ਼ ਚੈਨਲਾਂ ਦਾ ਜੀ ਆਇਆਂ ਨੂੰ ਤੇ ਧੰਨਵਾਦ। ਤੇ ਜਿਹੜੇ ਵੀ ਦਰਸ਼ਕ ਸਾਨੂੰ ਦੇਖ ਰਹੇ ਆ, ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ। ਤੇ ਅੱਜ ਅਸੀਂ ਇੱਥੇ ਇਕੱਠੇ ਹੋਏ ਸੀਗੇ ਦੁਆਬਾ ਸਪੋਰਟਸ ਕਲੱਬ ਦੀ ਸਾਰੀ ਮੈਨੇਜਮੈਂਟ, ਪੰਮਾ ਧੰਜੂ, ਮੈਂ ਬਲਜੀਤ ਔਜਲਾ, ਸੋਨੂ ਜੰਪ, ਚਰਨਜੀਤ ਹੁੰਦਲ ਤੇ ਜੱਸ ਖੈੜਾ ਤੇ ਸਾਡਾ ਇੱਕ ਐਗਜ਼ੈਕਟਿਵ ਮੈਂਬਰ ਦੁੱਲਾ ਸੁਰਖਪੁਰ, ਉਹ ਆ ਨਹੀਂ ਸਕਿਆ ਕੁਛ ਕਾਰਨਾਂ ਕਰਕੇ ਕੈਨੇਡਾ ਤੋਂ। ਤੇ ਅਸੀਂ ਇੱਥੇ ਅੱਜ ਇਕੱਠੇ ਹੋਏ ਹਾਂ ਕਿਉਂਕਿ 1 ਮਾਰਚ 2025 ਨੂੰ ਗੁਰੂ ਨਾਨਕ ਸਟੇਡੀਅਮ ਦੇ ਵਿੱਚ ਇੱਕ ਕਬੱਡੀ ਦੀ ਚੈਂਪੀਅਨਸ਼ਿਪ ਕਰਵਾ ਰਹੇ ਹਾਂ ਤੇ ਉਹਦੇ ਰਿਗਾਰਡਿੰਗ ਅੱਜ ਇੱਥੇ ਪ੍ਰੈਸ ਕਾਨਫਰੰਸ ਸੱਦੀ ਗਈ ਸੀਗੀ ਤੇ ਸਾਰਿਆਂ ਦਾ ਬਹੁਤ ਧੰਨਵਾਦ।
ਅੱਠ ਜ਼ਿਲ੍ਹਿਆਂ ਦੀਆਂ ਟੀਮਾਂ ਆ ਰਹੀਆਂ ਜੀ ਇਹਦੇ ਵਿੱਚ, ਜੋ ਕਿ ਜਿਨ੍ਹਾਂ ਦਾ ਪਹਿਲਾ ਪ੍ਰਾਈਜ਼ ਜਿਹੜਾ ਆ ਉਹ 5 ਲੱਖ ਤੇ ਸੈਕੰਡ ਪ੍ਰਾਈਜ਼ 4 ਲੱਖ ਹੋਊਗਾ ਔਰ ਬੈਸਟਾਂ ਨੂੰ ਬੁਲਟ ਮੋਟਰਸਾਈਕਲ ਦਿੱਤੇ ਜਾਣਗੇ। ਇੱਕ ਹਰਿਆਣੇ ਦੀ ਟੀਮ ਹੋਊਗਾ, ਸੱਤ ਪੰਜਾਬ ਦੀਆਂ ਟੀਮਾਂ ਹੋਣਗੀਆਂ ਜੀ। ਇੱਕ ਤਾਂ ਇਹ ਹੈ ਜੀ ਮੁੱਖ ਆਕਰਸ਼ਣ ਵੀ ਕਬੱਡੀ ਦਾ ਆਪਾਂ ਇੱਕ ਚੈਂਪੀਅਨਸ਼ਿਪ ਦੇ ਵਜੋਂ ਆਪਾਂ ਲੈ ਕੇ ਆਏ ਹਾਂ, ਕਿਉਂਕਿ ਫੈਡਰੇਸ਼ਨਾਂ ਦੇ ਮੈਚ ਵੀ ਹੋ ਰਹੇ ਆ ਤੇ ਫੈਡਰੇਸ਼ਨਾਂ ਦੇ ਮੈਚ ਦੇ ਨਾਲ ਨਾਲ ਅਸੀਂ ਇੱਕ ਵੱਖਰਾ ਸੋਚਿਆ ਵੀ ਇੱਕ ਜਿੱਦਾਂ ਆਨੰਦਪੁਰ ਸਾਹਿਬ ਬਹੁਤ ਵੱਡੀ ਚੈਂਪੀਅਨਸ਼ਿਪ ਹੁੰਦੀ ਹੈ, ਇੱਕ ਬਾਗੜੀਆਂ ਦੇ ਵਿੱਚ ਹੁੰਦੀ ਹੈ, ਜਿੱਦਾਂ ਇੱਕ ਕਪੂਰਥਲੇ ਡਿਸਟ੍ਰਿਕਟ ਦੇ ਵਿੱਚ ਵੀ ਇੱਕ ਚਾਹੀਦੀ ਸੀ। ਉਹ ਅਸੀਂ ਪ੍ਰਸਤਾਵ ਇੱਕ ਲੈ ਕੇ ਆਏ ਹਾਂ ਸਾਰਿਆਂ ਲਈ ਵੀ ਇੱਕ ਵਧੀਆ ਚੈਂਪੀਅਨਸ਼ਿਪ ਆਪਾਂ ਕਰਾਈਏ। ਉੱਥੇ ਨਾਲ ਬੱਬੂ ਮਾਨ ਜੀ ਦਾ ਖੁੱਲ੍ਹਾ ਅਖਾੜਾ ਵੀ ਲੱਗਣ ਜਾ ਰਿਹਾ ਸ਼ਾਮ ਨੂੰ 7 ਵਜੇ। ਹਾਂਜੀ, ਇੱਕ ਸਾਡੇ ਜਿਹੜੇ ਲੇਡੀਜ਼ ਆਉਣੀਆਂ ਨੇ, ਉਹਨਾਂ ਵਾਸਤੇ ਵੀ ਇਹੀ ਇੱਕ ਲੜਕੀਆਂ ਦਾ ਸ਼ੋਅ ਮੈਚ ਰੱਖਿਆ ਹੋਇਆ ਜੀ ਤੇ ਉਹਨਾਂ ਦਾ ਅਸੀਂ ਫਾਈਨਲ ਮੈਚ ਤੋਂ ਪਹਿਲਾਂ ਇੱਕ ਮੈਚ ਕਰਵਾਇਆ ਜਾਏਗਾ ਲੜਕੀਆਂ ਦਾ ਔਰ ਸਵੇਰੇ ਕੁਸ਼ਤੀਆਂ ਕਰਾਈਆਂ ਜਾਣਗੀਆਂ 10:30 ਤੋਂ ਲੈ ਕੇ 11:30 ਤੱਕ ਤੇ ਇੱਕ ਉਸ ਤੋਂ ਬਾਅਦ ਇੱਕ ਐਕਸ਼ਨ ਵਾਲੇ ਬੱਚਿਆਂ ਦਾ, ਆਪਣੇ ਜਿਹੜੇ ਅੰਡਰ 18 ਦੇ ਬੱਚੇ ਆ, ਉਹਨਾਂ ਦਾ ਵੀ ਮੈਚ ਕਰਵਾਇਆ ਜਾਏਗਾ ਜੀ। ਕੁਝ ਭਲਵਾਨ ਜਿਹੜੇ ਨੇ ਉਹ ਸਾਡੇ ਸੱਦੇ ਹੋਏ ਜਿਹੜੇ ਦੋ ਕੁਸ਼ਤੀਆਂ ਦੇ ਹੈਗੇ ਆ ਜਿਹੜੇ, ਤੇ ਉਹਨਾਂ ਦੀ ਕੁਸ਼ਤੀਆਂ ਕਰਵਾਈਆਂ ਜਾਣਗੀਆਂ, ਹੋਰ ਕੋਈ ਬਿਨਾਂ ਸੱਦੇ ਤੋਂ ਸਾਡੇ, ਕਿਉਂਕਿ ਇਵੈਂਟ ਬਹੁਤ ਵੱਡਾ ਹੈ, ਇੱਕ ਟਾਈਮ ਦੀ ਸ਼ਾਰਟੇਜ ਕਰਕੇ ਅਸੀਂ ਇੰਨੇ ਕਰਾ ਸਕਦੇ ਹਾਂ। ਹਾਂਜੀ, ਉਹਨਾਂ ਲਈ ਹੀ ਬੁਲਟ ਮੋਟਰਸਾਈਕਲ ਰੱਖੇ ਆ ਜੀ। ਉਹਨਾਂ ਦੇ ਜਿਹੜਾ ਬੈਸਟ ਰੇਡਰ ਹੋਊਗਾ, ਉਹਨੂੰ ਮੋਟਰਸਾਈਕਲ ਹੈ ਬੁਲਟ, ਤੇ ਜਿਹੜਾ ਜਾਫੀ ਹੋਊਗਾ ਉਹਨੂੰ ਵੀ ਬੁਲਟ ਮੋਟਰਸਾਈਕਲ ਹੈ ਜੀ। ਜੀ, ਸਾਡੀ ਬਹੁਤ ਵੱਡੀ ਇੱਕ ਵੈਬਸਾਈਟ ਹੈ ਜੀ, ਤੇ ਕਬੱਡੀ 365, ਉਹਦੇ ਉੱਤੇ ਲਾਈਵ ਕੀਤਾ ਜਾਊਗਾ ਆਪਣਾ ਕਬੱਡੀ ਦਾ ਸਾਰਾ ਜਿਹੜਾ ਵੀ ਹੈਗਾ ਆ ਕਿ 365.com ਤੇ ਅਸੀਂ ਉਹਨੂੰ ਲਾਈਵ ਕਰਨ ਜਾ ਰਹੇ ਹਾਂ। ਹਾਂਜੀ, ਇਹ ਪਹਿਲੀ ਚੈਂਪੀਅਨਸ਼ਿਪ ਹੈ ਜੀ ਤੇ ਉਹ ਟੂਰਨਾਮੈਂਟ ਤਾਂ ਪਹਿਲਾਂ ਵੀ ਹੁੰਦੇ ਰਹੇ ਆ, ਲੇਕਿਨ ਉਹ ਜਿੱਦਾਂ ਫੈਡਰੇਸ਼ਨਾਂ ਦੇ ਮੈਚ ਹੁੰਦੇ ਰਹੇ ਆ, ਉਹ ਵੀ ਚੰਗੇ ਟੂਰਨਾਮੈਂਟ ਹੋਏ ਆ। ਤੇ ਹੁਣ ਅਸੀਂ ਇੱਕ ਵੱਖਰੀ ਨਵੇਕਲੀ ਚੀਜ਼ ਇਹ ਲੈ ਕੇ ਆਏ ਕਿ ਚੈਂਪੀਅਨਸ਼ਿਪ ਦੇ ਵਿੱਚ ਜਿੱਦਾਂ ਸਾਰੇ ਜਿਹੜੇ ਪਲੇਅਰ ਫੈਡਰੇਸ਼ਨਾਂ, ਕਿਉਂਕਿ ਇੱਥੇ ਦੋ, ਤਿੰਨ, ਚਾਰ ਫੈਡਰੇਸ਼ਨਾਂ ਜਿੰਨੀਆਂ ਵੀ ਹੈਗੀਆਂ ਨੇ, ਕਿਉਂਕਿ ਵੱਖ-ਵੱਖ ਥਾਵਾਂ ਤੇ ਖੇਡਦੇ ਆ, ਫਿਰ ਦਰਸ਼ਕਾਂ ਨੂੰ ਅਸੀਂ ਚਾਹੁੰਦੇ ਆ ਵੀ ਇੱਕ ਜਗ੍ਹਾ ਦੇ ਉੱਤੇ ਜਿੱਦਾਂ ਜ਼ਿਲ੍ਹੇ ਵਾਈਜ਼ ਖੇਡਣ ਦਾ ਉਹਨਾਂ ਨੂੰ ਮੌਕਾ ਮਿਲੇ ਤੇ ਉਹਨਾਂ ਨੂੰ ਦਰਸ਼ਕ ਉਹਨਾਂ ਨੂੰ ਦੇਖਣ। ਜੀ, ਅਸੀਂ ਆਸ ਕਰਦੇ ਹਾਂ ਕਿ ਸਮਾਂ ਚੰਗਾ ਆਵੇ ਤੇ ਅਸੀਂ ਇੱਦਾਂ ਹੀ, ਸਾਡੇ ਨਾਲ ਜੇ ਦਰਸ਼ਕਾਂ ਨੇ ਸਾਥ ਦਿੱਤਾ, ਸਾਡਾ ਪਲੇਅਰਾਂ ਨੇ ਸਾਥ ਦਿੱਤਾ, ਅਸੀਂ ਲਗਾਤਾਰ ਇਹਨੂੰ ਕੰਟੀਨਿਊ ਰੱਖਾਂਗੇ।
ਕਿਉਂਕਿ ਨਵੇਂ ਪਲੇਅਰ
ਜੀ, ਸਾਡਾ ਉਪਰਾਲਾ ਤੇ ਇਹੀ ਹੈ ਜੀ, ਨਵੀਂ ਪੀੜ੍ਹੀ ਨੂੰ ਜੋੜਨਾ ਨਾਲ, ਕਿਉਂਕਿ ਹਰ ਇੱਕ ਕੋਈ ਕਹਿੰਦਾ ਵੀ ਇੱਥੇ ਚਾਹੇ ਕੋਈ ਪਿੰਡ ਟੂਰਨਾਮੈਂਟ ਕਰਾਉਂਦਾ, ਉਹ ਕਹਿੰਦਾ ਮੇਰੇ ਸਟਾਰ ਪਲੇਅਰ ਖੇਡੇ, ਤੇ ਸਟਾਰ ਉਹੀ ਬਣੇਗਾ ਜਿਹੜਾ ਬਚਪਨ ਤੋਂ ਖੇਡੇਗਾ।
ਟਰਾਈ ਤੇ ਇਹੀ ਕਰਾਂਗੇ।
ਬਚਪਨ ਤੋਂ ਖੇਡੇਗਾ, ਫਿਰ ਉਹ ਸਟਾਰ ਬਣੇਗਾ, ਫਿਰ ਉਹਨੂੰ ਲੋਕ ਦੇਖਣਗੇ। ਤੇ ਇਸ ਚੈਂਪੀਅਨਸ਼ਿਪ ਦਾ ਅਸੀਂ ਬੱਚਿਆਂ ਦੇ ਵੀ ਮੈਚ ਕਰਾ ਰਹੇ ਹਾਂ, ਕੁੜੀਆਂ ਦਾ ਵੀ ਮੈਚ ਕਰਾ ਰਹੇ ਹਾਂ, ਤੇ ਅਸੀਂ ਜਿਹੜੇ ਵਰਲਡ ਕੱਪ ਦੇ ਖੇਡੇ ਹੋਏ ਪਲੇਅਰ ਨੇ, ਉਹਨਾਂ ਦੇ ਵੀ ਅਸੀਂ ਇੱਥੇ ਇਹ ਚੈਂਪੀਅਨਸ਼ਿਪ ਦੇ ਵਿੱਚ।
ਸਿਕਿਉਰਿਟੀ ਦਾ ਕੀ ਪ੍ਰਬੰਧ?
ਸਿਕਿਉਰਿਟੀ ਦਾ ਪ੍ਰਬੰਧ ਇਹ ਹੈ ਜੀ, ਅਸੀਂ ਬਾਊਂਸਰ ਵੀ ਕੀਤੇ ਹੋਏ ਆ ਔਰ ਜਿਹੜੀ ਸਪੈਸ਼ਲ ਸਿਕਿਉਰਿਟੀ ਆ, ਉਹ ਸਾਡੀ ਡੀਸੀ ਸਾਹਿਬ ਨੂੰ ਮੰਗ ਪੱਤਰ ਆਪਣਾ ਦਿੱਤਾ ਹੋਇਆ। ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਕਿ ਅਸੀਂ ਵਧੀਆ ਪ੍ਰਬੰਧ ਤੁਹਾਨੂੰ ਕਰਕੇ ਦੇਵਾਂਗੇ। ਉਹਨਾਂ ਨੇ ਗਾਂਹ ਡਿਊਟੀ ਲਾਈ ਹੋਈ ਹੈ ਸਾਰਿਆਂ ਦੀ, ਤੇ ਅਸੀਂ ਉਹਨਾਂ ਨੂੰ ਇਨਵੀਟੇਸ਼ਨ ਵੀ ਦੇ ਕੇ ਆਏ ਹਾਂ ਵੀ ਤੁਸੀਂ ਸਾਡੇ ਟੂਰਨਾਮੈਂਟ ਦਾ ਉਦਘਾਟਨ ਕਰੋ ਜੀ।
ਕਿਹਾ ਸੀਗਾ ਉਹਨਾਂ ਨੂੰ, ਜੇ ਉਹਨਾਂ ਕੋਲ ਟਾਈਮ ਹੋਇਆ ਤੇ ਉਹ ਜ਼ਰੂਰ ਆਉਣਗੇ, ਐਸਐਸਪੀ ਸਾਹਿਬ ਤੇ।
ਇਲਾਵਾ ਹੋਰ ਕੀ ਪ੍ਰਬੰਧ, ਜਿੱਦਾਂ ਕੋਈ ਦੂਰੋਂ ਆਉਂਦਾ ਜਾਂ ਬੈਠਣ ਦਾ ਜਾਂ ਕੀ ਕੀ ਪ੍ਰਬੰਧ ਹੈ?
ਉਹਦੇ ਵਾਸਤੇ ਅਸੀਂ ਪ੍ਰੋਪਰ ਸਿਟਿੰਗ ਦਾ ਪ੍ਰਬੰਧ ਕੀਤਾ ਹੋਇਆ ਆ, ਪ੍ਰੋਪਰ ਬੈਰੀਕੇਟਿੰਗ ਹੋਊਗੀ ਤੇ ਲੇਡੀਜ਼ ਦੇ ਬੈਠਣ ਵਾਸਤੇ ਅਲੱਗ ਤੋਂ ਪ੍ਰਬੰਧ ਕੀਤੇ ਗਏ ਆ। ਤੇ ਇਹ ਅੱਜ ਸਾਡੀ ਮੀਟਿੰਗ ਐਸਐਸਪੀ ਸਾਹਿਬ ਨਾਲ ਵੀ ਆ, ਉਹਨਾਂ ਨੇ ਵੀ ਸਾਨੂੰ ਇਹੀ ਕਿਹਾ ਸੀ ਕਿ ਅਸੀਂ ਤੁਹਾਨੂੰ ਜਿੰਨੀ ਵੀ ਹੈਲਪ ਚਾਹੀਦੀ ਅਸੀਂ ਕਰਾਂਗੇ।